ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurpreet Kotli ਤੇ ਇਸ ਵਕਤ ਮੌਜੂਦ ਹਾਂ Niagara fall ਤੇ। ਅੱਜ ਜਿਹੜਾ ਸੋਲਰ ਐਕਲਿਪਸ ਲੱਗਣਾ, ਮੰਨ ਲਓ ਕਿ ਸੂਰਜ ਨੂੰ ਕਹਿੰਦੇ ਗ੍ਰਹਿਣ ਲੱਗਣਾ ਇੱਥੇ, ਤੇ ਅੱਜ ਇੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਕਹਿੰਦੇ ਦਰਸ਼ਕ ਵੀਰੋ ਲੋਕਾਂ ਨੇ ਇਕੱਠੇ ਹੋਣਾ, ਕਿਉਂਕਿ ਸਵੇਰ ਹੋਈ ਹੈ, ਠੀਕ ਹੈ। ਤੇ ਜਿਵੇਂ ਇੱਕ ਭਾਈ ਗਾਉਂਦਾ ਹੁੰਦਾ ਵੀ ਸਾਡੇ ਤੁਹਾਡੀ ਲਹਿ ਜਾਂਦੀ ਹੈ ਤੇ ਸਾਡੇ ਲਈ ਚੜ੍ਹ ਜਾਂਦੀ ਹੈ, ਉਹ ਕਹਾਣੀ ਆ ਵੀ ਫਿਲਹਾਲ ਆਪਾਂ ਤੁਹਾਨੂੰ ਕਈ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਕਰਨੀ ਆ। ਵੀ ਇੱਕ ਤਾਂ ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਤੁਸੀਂ ਅਮਰੀਕਾ ਇਸ ਜਗ੍ਹਾ ਤੋਂ ਪੈਦਲ ਜਾ ਸਕਦੇ ਹੋ, ਜਿਹੜਾ ਆਹ ਜਿਹੜੀ ਚੀਜ਼ ਨਜ਼ਰ ਆ ਰਹੀ ਹੈ ਸਾਰਾ ਅਮਰੀਕਾ ਹੈ। ਅੱਜ ਇੱਥੋਂ ਪਾਣੀ ਡਿੱਗਦਾ ਹੈ, ਠੀਕ ਹੈ, ਇਹ ਸਾਰਾ ਅਮਰੀਕਾ, ਤੇ ਜਿੱਥੇ ਆਪਾਂ ਬਹਿ ਕੇ ਵੀਡੀਓ ਬਣਾਈ ਜਾਂਦੇ ਆ ਇਹ ਸਾਰਾ ਸਾਰਾ ਕੈਨੇਡਾ, ਠੀਕ ਹੈ। ਤੇ ਮੈਂ ਹੁਣ ਬੱਲੇ ਬੱਲੇ ਬਾਈ ਬੈਲ ਨਾਇਗਰਾ ਵੀ ਆ ਗਿਆ ਹੈ। ਤੇ ਕੀ ਹਾਲ ਆ ਬਾਈ, ਠੀਕ ਠਾਕ ਹੋ? ਸੋ ਚਲੋ ਕਰ ਗਏ ਸ਼ੁਰੂ ਕਰਨਾ। ਸੋ ਬਾਈ ਇੱਥੇ ਹੈਗਾ ਰੇਨਬੋ ਬ੍ਰਿਜ, ਆਹ ਦੇਖ ਲਓ ਵੀ ਰੇਨਬੋ ਬ੍ਰਿਜ ਟੂ USA, ਇੱਥੇ ਹੈਗਾ ਡਿਊਟੀ ਫ੍ਰੀ ਐਂਟਰੈਂਸ। ਤੇ ਮਤਲਬ ਕੀ ਆ ਵੀ ਜਿਹੜਾ ਆ ਇੱਥੋਂ ਜਿਹੜੀ ਆਹ ਕਾਰ ਹੈ, ਮੰਨ ਲਾ ਜਿਵੇਂ ਇੱਥੋਂ ਕਾਰਾਂ ਐਂਟਰ ਹੁੰਦੀਆਂ, ਇਹ ਕੈਨੇਡਾ ਦਾ ਲਾਸਟ ਸਟੇ ਆ ਗਿਆ, ਠੀਕ ਹੈ, ਤੁਹਾਨੂੰ ਮੈਂ ਦਿਖਾ ਦਿੰਦਾ। ਤੇ ਇੱਧਰੋਂ ਕਾਰਾਂ ਐਂਟਰ ਹੋਣ ਤੋਂ ਬਾਅਦ ਜਿਹੜਾ ਹੈਗਾ ਆਹ ਜਿਹੜਾ ਸਾਹਮਣੇ ਵਾਲਾ ਟੋਲ ਪਲਾਜ਼ਾ ਨਾ, ਇਹ ਟੋਲ ਪਲਾਜ਼ਾ ਜਿਹੜਾ ਤੁਹਾਨੂੰ ਦਿਖ ਰਿਹਾ, ਮੈਂ ਰਾਤ ਵੀ ਲਾਈਵ ਸੀ, ਮੈਂ ਕਿਹਾ ਚੱਲ ਤਾਂ ਸਵੇਰੇ ਨਾ ਜਿਹੜਾ ਹੈਗਾ ਜ਼ਿਆਦਾ ਦਿੰਦਾ ਨਾ ਕ੍ਰਿਸਟਲ ਕਲੀਅਰ। ਤੇ ਆਹ ਜਿਹੜਾ ਟੋਲ ਆ ਇਹ ਸਾਰਾ ਸਾਰਾ US ਦੇ ਵਿੱਚ ਹੈ, ਤੇ ਆਹ ਜਿਹੜਾ ਪੁਲ ਆ ਠੀਕ ਹੈ, ਇਹ ਕੈਨੇਡਾ ਤੇ ਅਮਰੀਕਾ ਦੇ ਵਿਚਕਾਰ LOC ਕਹਿ ਸਕਦੇ ਹਾਂ ਜਾਂ ਹਨਾ। ਤੇ ਆਹ ਜਿਹੜੇ ਲੋਕ ਆ ਤੁਰ ਕੇ ਜਾਈ ਜਾਂਦੇ ਆ ਅਮਰੀਕਾ ਨੂੰ, ਠੀਕ ਹੈ, ਇੱਥੋਂ ਕੈਨੇਡਾ ਤੋਂ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਆਹ ਸਾਰੀਆਂ ਬਿਲਡਿੰਗਾਂ, ਠੀਕ ਹੈ, ਜਿਹੜੇ ਇੱਥੇ ਬਹੁਤ ਵੱਡੇ ਵੱਡੇ ਕਸੀਨੋ ਆ, ਕਿਉਂਕਿ ਰਾਤ ਤਾਂ ਜ਼ਿਆਦਾ ਜਾਗਦੇ, ਮੈਂ ਕਰਾਂ ਇਹਨੂੰ ਯੂੰ, ਠੀਕ ਹੈ। ਮੰਨ ਲਾ ਲੋਕ ਇੱਥੇ ਜ਼ਿਆਦਾਤਰ ਜੂਆ ਹੀ ਖੇਡਣ ਆਉਂਦੇ ਆ, ਠੀਕ ਹੈ। ਜਿੱਧਰਲੇ ਪਾਸੇ ਮੈਂ ਵੀਡੀਓ ਬਣਾਈ ਜਾਂਦਾ ਇੱਧਰਲੇ ਪਾਸੇ ਵੀ ਕਸੀਨੋ ਹੀ ਆ, ਠੀਕ ਆ। ਤੇ ਆਹ ਸਾਰਾ ਸਾਰਾ ਜਿੰਨਾ ਵਿਊ ਤੁਹਾਨੂੰ ਦਿਖ ਰਿਹਾ ਸਾਰਾ ਸਾਹਮਣੇ ਜਿਹੜਾ ਅਮਰੀਕਾ, ਤੇ ਇਧਰੋਂ ਜਿਹੜਾ ਆ ਜਿਵੇਂ ਆਹ ਕਾਰ ਚੱਲੀ ਹੈ, ਠੀਕ ਆ, ਜਾਂ ਜੀਪ ਚੱਲੀ ਹੈ, ਇਹ ਸਿੱਧੀਆਂ ਹੁਣ ਅਮਰੀਕਾ ਜਾਣਗੀਆਂ। ਤਾਂ ਲੋਕ ਇੱਥੋਂ ਚਲੇ ਵੀ ਜਾਂਦੇ ਆ। ਤੇ ਆਹ ਜਿਹੜਾ ਹੈਗਾ ਤੁਹਾਨੂੰ ਦਿਖਾ ਦਿਆਂ ਵੀ ਇਹਨੂੰ ਕਹਿੰਦਾ Niagara fall. ਨਾਇਗਰਾ ਮਤਲਬ ਹੁੰਦਾ ਵੀ ਜਿਹੜਾ ਹੈਗਾ ਢੋਲ ਵਰਗੀ ਆਵਾਜ਼ ਆਉਂਦੀ, ਜਿਵੇਂ ਢੋਲ ਦਾ ਨਗਾਰਾ ਹਨਾ, ਨਾਇਗਰਾ ਕਰੋ ਜਾਂ ਨਗਾਰਾ ਕਰੋ, ਠੀਕ ਆ। ਤੇ ਇਹ ਲਗਭਗ ਆਪਾਂ 2-3 ਕਿਲੋਮੀਟਰ ਦੇ ਵਿੱਚ ਇਸ ਤਰ੍ਹਾਂ ਦੇ ਫਾਲ ਆਉਂਦੇ ਆ ਬਾਈ, ਜਿਵੇਂ ਇੱਕ ਆਹ ਫਾਲ ਆ ਗਿਆ, ਉਦੋਂ ਗਾਂਹ ਫਾਲ ਆ ਗਿਆ। ਇਹਦੇ ਬਾਰੇ ਮੈਂ ਅੱਜ ਬਾਅਦ ਦੇ ਵਿੱਚ ਵੀਡੀਓ ਵੀ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ ਵੀ, ਠੀਕ ਹੈ। ਸੋ ਇਹਦੇ ਵਿੱਚ ਮੰਨ ਲਾ ਵੀ ਪੱਥਰਾਂ ਤੇ ਪਾਣੀ ਡਿੱਗਦਾ ਉੱਪਰੋਂ ਤੇ ਖੜਕਾ ਹੁੰਦਾ, ਜਿਹੜਾ ਖੜਖੜ ਜੀ ਮੈਂ ਚੁੱਪ ਕਰਾਂ ਨਾ ਤਾਂ ਇੱਥੇ ਆਵਾਜ਼ ਇਦਾਂ ਆਉਂਦੀ ਹੈ, ਤਾਂ ਕਰਕੇ ਇਹਦਾ ਨਾਮ ਪੈ ਗਿਆ Niagara fall, ਠੀਕ ਆ। ਹੁਣ ਆਹ ਦੋ ਬੰਦੇ ਨੇ ਜਾਣਾ ਅਮਰੀਕਾ, ਬੀਬੀ ਸਲਾਹ ਕਰਦੀ ਆ ਵੀ ਇਹ ਵੀ ਮੇਰੇ ਵਾਂਗੂ ਮੈਨੂੰ ਲੱਗਦਾ ਯੂਟਿਊਬਰ ਹੀ ਆ, ਇਹਨੇ ਵੀ ਜਿਹੜੀ ਫੋਟੋ ਖਿੱਚੀ, ਕਹਿੰਦੀ rainbow bridge to USA। ਦੂਜਾ ਬੰਦਾ ਕਹਿੰਦਾ ਹਜੇ ਬੰਦੇ ਖੜੇ, ਛੱਡ ਪਰੇ ਰਹਿਣ ਦੇ, ਠੀਕ ਆ। No commercial truck to terminate route to USA, no open. ਅੱਛਾ ਇੱਧਰਲੇ ਪਾਸੇ ਇੱਥੋਂ ਦੇ ਟਰੱਕਾਂ ਵਾਲੇ ਨਹੀਂ ਲੰਘਦੇ, ਇੱਥੋਂ ਦੇ ਜਿਹੜੇ ਹੈਗੇ ਆ ਆਮ ਲੋਕ ਹੀ ਜਾਂਦੇ ਆ ਬਾਈ। ਤਾਂ ਤੁਸੀਂ ਦੇਖ ਲਓ ਵੀ ਇਦਾਂ ਕੈਨੇਡਾ ਤੇ ਅਮਰੀਕਾ ਦਾ ਜਿਹੜਾ ਹੈਗਾ ਪਿਆਰ ਹੈ। ਤੇ ਇੱਧਰ ਚੱਲਿਆ ਸਾਡੇ ਵਾਲੇ ਐਵੇਂ ਹੀ ਲੜੀ ਜਾਂਦੇ ਰਹਿੰਦੇ।
ਆ ਚਲੋ ਆ ਗਈ ਬੱਸ, ਚਾਲ ਕਹਿੰਦਾ ਮਾਰ ਆ, ਦੋਨੇ ਜਣੇ ਜਾਂਦੀਆਂ ਕਿੱਥੇ? ਅਮਰੀਕਾ। ਤੇ ਆਹ ਸਾਰਾ ਜਿੰਨਾ ਤੁਹਾਨੂੰ ਦਿਖ ਰਿਹਾ ਇਹ ਅਮਰੀਕਾ ਬਾਈ। ਆ ਜਿੰਨਾ ਆ ਜਿਹੜੀਆਂ ਬਿਲਡਿੰਗਾਂ ਦਿਖ ਰਹੀਆਂ, ਅਸਲ ਦੇ ਵਿੱਚ ਆਹੀ ਪੁਲ ਹੈ। ਤੇ ਮੈਂ ਤੁਹਾਨੂੰ ਕਹਿੰਦਾ ਵੀ ਸਾਡੇ ਵਾਲੇ, ਮੈਂ ਜਿਵੇਂ ਕਿਹਾ ਵੀ ਐਵੇਂ ਕੰਧਾਂ ਟੱਪਦੇ ਫਿਰਦੇ ਹਨ, ਉਹ ਗੱਲ ਹੈਗੀ ਵੀ ਸਾਡੇ ਵਾਲਿਆਂ ਨੂੰ ਹੁੰਦਾ ਵੀ ਯਾਰ ਮੈਕਸੀਕੋ ਵਾਲੀ ਕੰਧ ਟੱਪ ਜੇ, ਫਲਾਣਾ ਹੋ ਜੇ, ਢਿਮਕਾ ਹੋ ਜੇ, ਪਰ ਇਹ ਲੋਕ ਨਜ਼ਾਰੇ ਲੈਂਦੇ ਆ। ਇੱਧਰਲੇ ਆਹ ਜਿੰਨਾ ਹੈਗੇ ਆ ਇਹ ਸਾਰੇ ਸਾਰੇ ਕੈਨੇਡਾ ਦੇ ਵਿੱਚ ਆ ਬਾਈ। ਤੇ ਉਹ ਜਿਹੜਾ ਆਹ ਦਿਖਾਵਾਂ ਤੁਹਾਨੂੰ ਅਮਰੀਕਾ ਦੇ ਬੰਦੇ, ਆਹ ਦੇਖੋ, ਆਹ ਸਾਰੇ ਅਮਰੀਕਨ ਨੇ, ਠੀਕ ਹੈ। ਤੇ ਅਮਰੀਕਾ ਵਾਲੇ ਆ ਜਿਹੜੇ ਹੈਗੇ ਆ, ਜਿਵੇਂ ਅੱਜ ਤੁਹਾਨੂੰ ਦੱਸਿਆ ਵੀ ਸੋਲਰ ਇਕਲਿਪਸ ਹੋਣਾ, ਤੇ ਉਧਰਲੇ ਪਾਸੇ ਇਕੱਠ ਮੈਨੂੰ ਲੱਗਦਾ ਜ਼ਿਆਦੇ ਆ, ਤੇ ਇੱਧਰਲੇ ਪਾਸੇ ਵੀ ਇਕੱਠ ਹੋਣਾ, ਪਰ ਆਪਾਂ ਨਹਾ ਨੂਹ ਕੇ ਨਿਕਲਦੇ, ਫਿਰ ਤੁਹਾਨੂੰ ਮੈਂ ਦਿਖਾਊਂਗਾ ਸਾਰੀਆਂ ਚੀਜ਼ਾਂ। ਤੇ ਇੱਥੋਂ ਲੋਕ ਕੀ ਕਰਦੇ ਆ ਵੀ ਮੰਨ ਲਓ ਪਹਿਲਾਂ ਅੱਜ ਤੋਂ ਥੋੜਾ ਟਾਈਮ ਪਹਿਲਾਂ ਮੰਨ ਲਾ ਨਾ, ਇਹ ਦੱਸਦੇ ਆ ਬਾਈ ਵਰਗੇ, ਕਹਿੰਦੇ ਵੀ ਇੱਥੇ ਨਾਇਗਰਾ ਦੇ ਵਿੱਚ ਜਿਹੜੀ ਸ਼ਰਾਬ ਦੇ ਠੇਕੇ ਸ਼ੁੱਕਰ, ਸ਼ਨੀਵਾਰ, ਐਤਵਾਰ ਬੰਦ ਹੁੰਦੇ ਸੀ। ਫਿਰ ਲੋਕ ਕੀ ਕਰਦੇ, ਇੱਥੋਂ ਡਿਊਟੀ ਫ੍ਰੀ ਬੋਤਲ ਫੜੀ, ਠੀਕ ਹੈ, ਜਿਹੜਾ ਹੈਗਾ ਡਿਊਟੀ ਫ੍ਰੀ ਤੋਂ ਆ ਜਿਹੜਾ ਆ ਯੈਲੋ ਪੁਆਇੰਟ ਆ, ਇੱਥੇ ਜਾ ਕੇ ਉਹਨਾਂ ਨੂੰ ਮਿਲ ਜਾਂਦੀ ਸੀ। ਚਾਹੇ ਉਹਨਾਂ ਕੋਲ ਵੀਜ਼ਾ ਨਾ ਵੀ ਹੁੰਦਾ, ਬੰਦਾ ਗਾਂਹ ਜਾਈ ਜਾਂਦਾ, ਉਹ ਜਿਹੜਾ ਟੋਲ ਪਲਾਜ਼ਾ ਵਾਲੇ ਪੁੱਛ ਲੈਂਦੇ ਵੀ ਤੇਰੇ ਕੋਲ ਵੀਜ਼ਾ ਹੈਗਾ ਜਾਂ ਤੇਰੇ ਕੋਲ ਸਿਟੀਜ਼ਨ ਹੈਗਾ, ਅਗਲਾ ਕਹਿੰਦਾ ਸੀ ਮੇਰੇ ਕੋਲ ਤਾਂ ਹੈ ਨਹੀਂ, ਤੇ ਉਹ ਉੱਥੋਂ ਵਾਪਸ ਭੇਜ ਦਿੰਦੇ ਸੀ। ਚਾਹੇ ਬੰਦਾ ਅਮਰੀਕਾ ਨਹੀਂ ਜਾਂਦਾ ਸੀ, ਪਰ ਜਿਹੜਾ ਉਹਨੇ ਪੈਗ ਲਾਉਣ ਵਾਲੀ ਜਿਹੜੀ ਬੋਤਲ ਆ ਉਹਨੂੰ ਸਸਤੀ ਮਿਲ ਜਾਂਦੀ, ਤਾਂ ਫਿਰ ਤੋਂ ਕੈਨੇਡਾ ਜਾ ਕੇ ਬੰਦਾ ਜਿਹੜਾ ਹੈਗਾ ਆਪਾਂ ਗੱਲ ਕਰੀਏ ਪੈਗ ਮਾਰ ਲੈਂਦਾ ਸੀ। ਸੋ ਇੱਥੋਂ ਦਾ ਇਦਾਂ ਦਾ ਫਨ ਹੈ ਬਾਈ, ਠੀਕ ਆ। ਇੱਥੇ 24 ਘੰਟੇ ATM ਖੁੱਲੇ ਆ। ਮੰਨ ਲਾ ਇੱਥੇ ਮੈਂ ਦੇਖਿਆ ਯਾਰ, ਜਿੱਥੇ ਕੈਨੇਡਾ ਦਾ ਝੰਡਾ ਉੱਥੇ US ਦਾ ਝੰਡਾ ਵੀ ਰਹਿੰਦਾ ਹੀ ਆ। ਜੇ ਮੈਂ ਕਹਾਂ ਉਹਦੇ ਦਿਨ ਜਿੱਦੇ ਆਪਾਂ ਟੋਰਾਂਟੋ ਏਅਰਪੋਰਟ ਤੇ ਉਤਰੇ ਆ ਨਾ, ਜਿਹੜੇ ਟਰਮੀਨਲ 1 ਤੋਂ ਜਿਹੜਾ 1 ਤੇ 2 ਇਕੱਠਾ ਕੀਤਾ ਹੋਇਆ ਹੁਣ ਇਹਨਾਂ ਨੇ, ਉੱਥੇ ਵੀ ਸਾਰਾ। ਸੋ ਆਹ ਕਾਰਾਂ ਦੀ ਪਾਰਕਿੰਗ ਹੈ। ਇਦਾਂ ਭਾਈ ਇਧਰੋਂ ਦੁਨੀਆ ਜਾਂਦੀ ਹੈ, ਮਤਲਬ ਸ਼ਾਂਤੀ ਹੈ ਨਾ ਦੇਸ਼ਾਂ 'ਚ। ਮੈਂ ਜੇ ਸਾਡੇ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਵੀ ਸ਼ਾਂਤੀ ਹੋਵੇ ਤਾਂ ਐਂ ਚੱਲਣਾ। ਮੈਂ ਤੁਹਾਨੂੰ ਦੱਸਦਾ ਵੈਸੇ ਦੁਨੀਆ ਦੇ ਰੂਟ ਐਂ ਚੱਲਣਗੇ ਜਿਵੇਂ ਐਂ ਚੱਲਦਾ। ਤੁਹਾਨੂੰ ਕੰਬੋਡੀਆ ਵੀਅਤਨਾਮ ਦਾ ਵੀ ਦਿਖਾਇਆ, ਤੁਹਾਨੂੰ ਕੈਨੇਡਾ ਅਮਰੀਕਾ ਦਾ ਬਾਰਡਰ ਵੀ ਦਿਖਾਉਣਾ ਬਾਈ, ਕਿਉਂਕਿ ਵਰਲਡ ਦੇ ਵਿੱਚ ਫ੍ਰੀ ਟ੍ਰੇਡ ਦਾ ਚੱਲਣਾ ਹੀ ਚੱਲਣਾ ਹੈ, ਠੀਕ ਆ। ਕਿਉਂਕਿ ਜਿਵੇਂ ਮੰਨ ਲਾ ਇੱਥੋਂ ਬੱਸਾਂ ਜਾਂਦੀਆਂ, ਠੀਕ ਹੈ, ਆ ਜਾਂਦੀਆਂ ਉਹੀ ਗੋ ਆਪਾਂ ਇੱਥੇ ਵੀ ਲੈ ਕੇ ਜਾ ਸਕਦੇ ਹਾਂ ਵੀ ਭਾਈ ਪੰਜਾਬ ਵਾਲੋ ਜ਼ਮੀਨਾਂ ਜਮੂਨਾਂ ਨਾ ਵੇਚੋ, ਬਹੁਤ ਮਹਿੰਗੀਆਂ ਹੋਣਗੀਆਂ, ਠੀਕ ਆ। ਤੁਸੀਂ ਬਿਲਕੁਲ ਉਸ ਥਾਂ ਤੇ ਬੈਠੇ ਹੋ ਜਿੱਥੋਂ ਸਾਰਾ ਸਾਰਾ ਟ੍ਰੇਡ ਚੱਲਣਾ। ਮੇਰਾ ਤੁਹਾਨੂੰ ਦਿਖਾਉਣ ਦਾ ਮਤਲਬ ਇਹੀ ਹੁੰਦਾ ਹਰ ਥਾਂ ਤੇ ਵੀ ਭਾਈ ਆਪਾਂ ਜਿਹੜੀ ਚੀਜ਼ ਨੂੰ ਮੰਨ ਲੈਂਦੇ ਹਾਂ ਨਾ ਬਹੁਤ ਵੱਡੀ ਹੈ, ਤਾਂ ਉਹ ਜਿਹੜੀ ਐਡੀ ਵੱਡੀ ਹੁੰਦੀ ਨੀ ਗੀ, ਠੀਕ ਹੈ। ਸੋ ਤੁਹਾਨੂੰ ਤਾਂ ਮੈਂ ਇਹੀ ਕਹੂੰਗਾ ਵੀ ਸਾਰਿਆਂ ਨੂੰ ਵੀ ਭਾਈ ਸਾਹਿਬ ਜਿਹੜਾ ਹੈਗਾ ਆਉਣ ਵਾਲਾ ਟਾਈਮ ਤੁਹਾਡਾ ਵੀ ਆਈਂ ਜਦੋਂ ਵਪਾਰ ਚੱਲਣਾ। ਹੁਣ ਜਿਵੇਂ ਜ਼ਮੀਨਾਂ 50-50 ਲੱਖ ਦੀਆਂ ਹੋ ਗਈਆਂ, ਕਰੋੜ ਕਰੋੜ ਨੂੰ ਹਨਾ, ਭਾਰਤ ਮਾਲ ਦੇ ਪ੍ਰੋਜੈਕਟ ਨਿਕਲ ਆਗੇ। ਆਉਣ ਵਾਲੇ 5-7 ਸਾਲਾਂ ਨੂੰ ਇਹਨਾਂ ਦਾ ਜ਼ਮੀਨਾਂ ਦਾ ਰੇਟ 5-5 ਕਰੋੜ ਵੀ ਹੋ ਜਾਣਾ, ਠੀਕ ਹੈ। ਤੇ ਆਹ ਲਓ ਨਜ਼ਾਰੇ, ਤੇ ਬਾਕੀ ਮੈਂ ਤੁਹਾਨੂੰ ਦਿਖਾਊਂਗਾ ਬਾਅਦ ਦੇ ਵਿੱਚ, ਠੀਕ ਹੈ। ਤੇ ਆਹ ਮੈਂ ਆਖਿਆ ਆਪਦੇ ਹੋਟਲ ਦੀ ਜਿਹੜੀ ਹੈਗੀ ਹੈ ਕਮਰੇ 'ਚ ਜਿੰਨਾ ਮੈਂ ਤੁਹਾਨੂੰ ਦਿਖਾ, ਠੀਕ ਹੈ। ਤੇ ਆਹ ਜਿਹੜਾ ਹੈਗੀ ਆ ਇਹ ਕੈਨੇਡਾ ਦੀ ਬਿਲਡਿੰਗ ਆ, ਉਹ ਸਾਹਮਣੇ ਵਾਲਾ ਕਸੀਨੋ ਲਾ ਲਿਖਿਆ ਆ ਹੀ ਗਿਆ। ਇੱਥੇ ਆਹੀ ਕੁਛ ਹੈ, ਜੂਏ ਦੇ ਅੱਡੇ ਆ ਦੁਨੀਆ ਦੇ ਵੱਡੇ ਵੱਡੇ, ਠੀਕ ਹੈ। ਹੁਣ ਬੰਦ ਹੀ ਕਰਤਾ ਇਹਨਾਂ ਨੇ। ਅੱਛਾ, ਗੋਲ ਜਿਹੀ ਗੇਂਦ ਘੁੰਮਦੀ ਹੈ ਤੇ ਵਿੱਚ ਡਿੱਗ ਪੈਂਦਾ, ਉਹ ਵਾਲਾ ਹਿਸਾਬ ਹੈ ਇਹਨਾਂ ਦਾ, ਹਨਾ। ਸੋ ਭਰਾ ਮੇਰਿਓ, ਕਿਵੇਂ ਲੱਗਿਆ ਸਾਰਾ ਕਮੈਂਟ ਜ਼ਰੂਰ ਕਰਿਓ। ਧੰਨਵਾਦ ਤੁਹਾਡਾ।